ਕੀ ਜੈ! ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਸ਼ਹੀਦ ਗੱਜਣ ਸਿੰਘ ਜਿੰਦਾਬਾਦ! ਸ਼ਹੀਦ ਗੱਜਣ ਸਿੰਘ।
ਜਿੱਥੇ ਅੱਜ ਪੂਰੇ ਭਾਰਤ ਦੇ ਵੱਖ-ਵੱਖ ਕੋਨਿਆਂ 'ਚ ਆਜ਼ਾਦੀ ਦਿਹਾੜਾ ਬੜੀ ਹੀ ਧੂਮ-ਧਾਮ ਦੇ ਨਾਲ ਮਨਾਇਆ ਗਿਆ, ਉੱਥੇ ਹੀ ਅੱਜ ਆਜ਼ਾਦੀ ਦੇ ਅਠੱਤਰਵੇਂ ਦਿਹਾੜੇ ਦੇ ਮੌਕੇ ਤੇ ਖੇਤਰ ਦੇ ਬਾਬਾ ਗੁਰਦਿੱਤਾ ਪਬਲਿਕ ਸਕੂਲ ਦੇ ਵਿਦਿਆਰਥੀਆਂ ਵੱਲੋਂ ਬੜੇ ਹੀ ਵਿਲੱਖਣ ਤਰੀਕੇ ਦੇ ਨਾਲ ਜਿੱਥੇ ਇਸ ਦਿਨ ਦੀ ਖੁਸ਼ੀ ਮਨਾਈ ਗਈ, ਉੱਥੇ ਹੀ ਲੋਕਾਂ ਨੂੰ ਵੀ ਅਨੋਖੇ ਢੰਗ ਦੇ ਨਾਲ ਜਾਗਰੂਕ ਕੀਤਾ ਗਿਆ। ਇਸ ਮੌਕੇ ਵਿਦਿਆਰਥੀਆਂ ਵੱਲੋਂ ਸਕੂਲ ਤੋਂ ਲੈ ਕੇ ਮੇਨ ਮਾਰਕੀਟ ਡੂਮੇਵਾਲ, ਝੰਗ ਚੌਂਕ ਤੋਂ ਹੁੰਦੇ ਹੋਏ ਸ਼ਹੀਦ ਗੱਜਣ ਸਿੰਘ ਯਾਦਗਾਰੀ ਗੇਟ ਤੱਕ ਪੈਦਲ ਮਾਰਚ ਕੱਢਿਆ ਗਿਆ, ਜਿਸ ਦੌਰਾਨ ਵਿਦਿਆਰਥੀਆਂ ਵੱਲੋਂ ਜਿੱਥੇ ਇਨਕਲਾਬ ਜ਼ਿੰਦਾਬਾਦ, ਭਾਰਤ ਮਾਤਾ ਕੀ ਜੈ ਦੇ ਨਾਅਰਿਆਂ ਦੀ ਆਵਾਜ਼ ਬੁਲੰਦ ਕੀਤੀ ਜਾ ਰਹੀ ਸੀ, ਉੱਥੇ ਹੀ ਪੈਦਲ ਮਾਰਚ ਦੌਰਾਨ ਵੱਖ-ਵੱਖ ਥਾਵਾਂ ਤੇ ਖੜ੍ਹ ਕੇ ਵਿਦਿਆਰਥੀਆਂ ਵੱਲੋਂ ਨੁੱਕੜ ਨਾਟਕੀ ਢੰਗ ਦੇ ਰੂਪ ਵਿੱਚ ਕੋਰੀਓਗ੍ਰਾਫੀਆਂ ਪੇਸ਼ ਕਰਕੇ ਆਉਣ ਜਾਣ ਵਾਲੇ ਰਾਹਗੀਰਾਂ ਨੂੰ ਇਨਕਲਾਬੀ ਰੰਗ ਵਿੱਚ ਰੰਗਿਆ ਅਤੇ ਹਰ ਦੁਕਾਨ ਤੇ ਤਿਰੰਗਾ ਲਗਾ ਕੇ ਹਰ ਘਰ ਤਿਰੰਗਾ ਮੁਹਿੰਮ 'ਚ ਵੀ ਆਪਣਾ ਯੋਗਦਾਨ ਪਾਇਆ। ਅੰਤ 'ਚ ਵਿਦਿਆਰਥੀਆਂ ਵੱਲੋਂ ਸ਼ਹੀਦ ਗੱਜਣ ਸਿੰਘ ਯਾਦਗਾਰੀ ਗੇਟ ਦੇ ਸਾਹਮਣੇ ਕੋਰੀਓਗ੍ਰਾਫੀ ਪੇਸ਼ ਕਰਕੇ ਸ਼ਹੀਦ ਗੱਜਣ ਸਿੰਘ ਅਮਰ ਰਹੇ ਨਾਅਰਿਆਂ ਦੇ ਨਾਲ ਸ਼ਹੀਦ ਗੱਜਣ ਸਿੰਘ ਨੂੰ ਸ਼ਰਧਾਂਜਲੀ ਵੀ ਭੇਟ ਕੀਤੀ ਗਈ। ਇਸ ਮੌਕੇ ਗੱਲ ਕਰਦਿਆਂ ਸਕੂਲ ਦੇ ਡਾਇਰੈਕਟਰ ਰਜਿੰਦਰ ਕਿਸਾਨਾ ਨੇ ਸਮੁੱਚੇ ਦੇਸ਼ ਵਾਸੀਆਂ ਨੂੰ ਆਜ਼ਾਦੀ ਦਿਹਾੜੇ ਦੀ ਮੁਬਾਰਕਬਾਦ ਭੇਟ ਕੀਤੀ। Mera Punjab News ਲਈ ਪ੍ਰਦੀਪ ਧੀਮਾਨ ਦੀ ਰਿਪੋਰਟ।
ਜਿੰਦਾਬਾਦ! ਇਨਕਲਾਬ ਜਿੰਦਾਬਾਦ! ਜੈ ਜਵਾਨ, ਜੈ ਕਿਸਾਨ, ਜੈ ਕਿਸਾਨ।
ਝੋਲੀ ਇੱਕ ਇੱਕ ਬੂੰਦ ਲਹੂ ਦੀ ਪਾ ਕੇ, ਤਿੰਨ ਕੌਮਾਂ ਨੇ ਰਲ ਕੇ ਰੰਗਿਆ ਰੰਗ ਬਿਰੰਗੇ ਨੂੰ। ਦੇ ਕੇ ਖੂਨ ਸ਼ਹੀਦਾਂ ਚਾੜ੍ਹੇ ਰੰਗ ਤਿਰੰਗੇ ਨੂੰ। ਦੇ ਕੇ ਖੂਨ ਸ਼ਹੀਦਾਂ ਚਾੜ੍ਹੇ ਰੰਗ ਤਿਰੰਗੇ ਨੂੰ। ਦੇ ਕੇ ਖੂਨ ਸ਼ਹੀਦਾਂ ਚਾੜ੍ਹੇ ਰੰਗ ਤਿਰੰਗੇ ਨੂੰ।
ਸੀ ਭਗਤ ਸਿੰਘ ਦੇ ਸੁਪਨੇ ਜੋ ਰਲ ਮਿਲ ਕੇ ਕਰੀਏ ਪੂਰੇ, ਉਹ ਲੱਜ ਰੱਖੀਏ ਉਹਨਾਂ ਰੀਝਾਂ ਦੀ ਆਜ਼ਾਦੀ ਦੇਣ। ਆਜ਼ਾਦੀ ਦੇਣ ਸ਼ਹੀਦਾਂ ਦੀ, ਆਜ਼ਾਦੀ ਦੇਣ ਸ਼ਹੀਦਾਂ ਦੀ। ਧੰਨ ਉਹ ਮਾਵਾਂ ਸੀ ਜਿਨ੍ਹਾਂ ਨੇ ਦੀਪੇ ਪੁੱਤ।
ਕੀ ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ। ਸ਼ਹੀਦ ਗੱਜਣ ਸਿੰਘ ਜਿੰਦਾਬਾਦ, ਸ਼ਹੀਦ ਗੱਜਣ ਸਿੰਘ ਜਿੰਦਾਬਾਦ। ਇਨਕਲਾਬ ਜਿੰਦਾਬਾਦ। ਬੰਦੇ ਮਾਤਰਮ, ਬੰਦੇ ਮਾਤਰਮ।
Respected principal sir, teachers, and dear student. First of all, I wish you all a very happy Independence Day. As you know, today we are going to celebrating seventy-eighth Independence Day. It is a national festival. It is a great day in Indian history because India got freedom on this day from the British rule after many year struggle. Our greatest freedom fighter devoted their whole life for independence of our country. So we say that it is very valuable day for us. There are some key facts about Indian Independence Day. India gained independence from British rule after nearly two hundred years of colonizations. The Indian national flag was hoisted for the first time on August fifteenth, nineteen forty-seven. Our first Prime Minister Jawaharlal Nehru unfurled the national flag and delivered a famous Tryst with Destiny speech, the Red Fort in Delhi. Indian independence movement was a long and hard struggle.
Baba Gurditta public school Dumewal ਦੇ ਸਮੂਹ ਸਟਾਫ ਅਤੇ ਵਿਦਿਆਰਥੀਆਂ ਵੱਲੋਂ ਸਕੂਲ ਵਿੱਚ ਆਜ਼ਾਦੀ ਦਿਵਸ ਮਨਾਇਆ ਗਿਆ। ਉਸ ਦੇ ਨਾਲ ਹੀ ਕਸਬਾ ਡੂਮੇਵਾਲ ਅਤੇ ਝੱਜ ਚੌਂਕ ਵਿੱਚ ਬੱਚਿਆਂ ਨੇ ਹਰ ਦੁਕਾਨ 'ਤੇ ਤਿਰੰਗਾ ਲਗਾਇਆ ਅਤੇ ਕੋਰੀਓਗ੍ਰਾਫੀ ਕਰਕੇ ਲੋਕਾਂ ਵਿੱਚ ਜਾ ਕੇ ਦੇਸ਼ ਭਗਤੀ ਦੀ ਭਾਵਨਾ ਨੂੰ ਜਗਾਇਆ। ਉਸ ਦੇ ਨਾਲ ਹੀ ਸ਼ਹੀਦ ਗੱਜਣ ਸਿੰਘ ਜੀ ਨੂੰ ਸ਼ਰਧਾਂਜਲੀ ਆਜ਼ਾਦੀ ਦਿਵਸ ਦੇ ਉੱਤੇ ਸਕੂਲ ਸਟਾਫ ਅਤੇ ਵਿਦਿਆਰਥੀਆਂ ਦੁਆਰਾ ਦਿੱਤੀ ਗਈ। ਸੋ ਮੇਰੇ ਵੱਲੋਂ ਇਲਾਕਾ ਨਿਵਾਸੀਆਂ ਨੂੰ, ਪ੍ਰਦੇਸ਼ ਵਾਸੀਆਂ ਨੂੰ ਐਂਡ ਦੇਸ਼ ਵਾਸੀਆਂ ਨੂੰ ਇਸ ਆਜ਼ਾਦੀ ਦਿਵਸ ਦੀਆਂ ਲੱਖ ਲੱਖ ਵਧਾਈ ਹੋਵੇ।